ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਰਾਜੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਬਿਲਕੁਲ ਬਾਰਡਰ ਤੋਂ ਤੁਹਾਨੂੰ ਇਸ ਘਰੋਂ ਚਾਰ ਵਹਿੜਾਂ ਵਿਕਰੀ ਵਾਲੀਆਂ ਗਾਵਾਂ ਵਹਿੜਾਂ ਵਿਖਾ ਦੇਣੀਆਂ ਆਪਾਂ। ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਕਿੰਨਾ ਕਿੰਨਾ ਟਾਈਮ ਇਹਨਾਂ ਨੂੰ, ਸਾਰੇ ਲੇਖੇ ਜੋਖੇ ਜਿਹੜੇ ਮਾਲਕਾਂ ਤੋਂ ਪੁੱਛ ਕੇ ਸਾਂਝੇ ਕਰ ਦਿਆਂਗੇ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੇ ਮੰਨ ਲਓ ਵੀ ਤਕਰੀਬਨ ਘਰ ਦੇ ਪਸ਼ੂ ਆ ਵੀਰ ਹਰਾਂ ਦੇ। ਆਹ ਵੈੜ ਵੀ ਸੂਈ ਆ ਤੇ ਚੰਗੇ ਦੁੱਧ ਤੇ ਚੱਲਦੀ, ਇਹਦਾ ਲੇਖਾ ਜੋਖਾ ਸਾਰੀਆਂ ਦਾ ਲੈਨੇ ਆ। ਜੁੜਿਓ ਐਂਡ ਤੱਕ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਬੜੇ ਵਧੀਆ, ਠੀਕ ਠਾਕ, ਕਿਰਪਾ ਬੜੀ ਗੁਰੂ ਰਾਮਦਾਸ ਪਾਤਸ਼ਾਹ ਦੀ।
ਸ਼ੁਕਰ ਹੈ, ਗੁਰੂ ਰਾਮਦਾਸ ਕਿਰਪਾ ਹੀ ਰੱਖੇ।
ਹਾਂਜੀ।
ਤੇ ਨਾਂ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਂ ਆਪਣਾ ਹੈਗਾ ਹੈ ਗੁਰਪ੍ਰੀਤ ਸਿੰਘ, ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨੰਬਰ ਹੈਗਾ ਸੱਤਰ ਅੱਠ ਤਿਹੱਤਰ ਪੰਦਰਾਂ ਛੇ ਸਤਵੰਜਾ।
ਇਹ ਤੇ ਸੰਪਰਕ ਕਰ ਲਓ।
ਤੇ ਇੱਕ ਹੋਰ ਨੰਬਰ ਕਰ ਲਓ, ਉਨਾਨਵੇਂ ਛੇ ਛਿਆਸੀ ਚੌਵੀ ਨੌ ਸੰਤਾਲੀ।
ਠੀਕ ਆ, ਤੇ ਆ ਗਏ ਜਮਾਂ ਬਾਰਡਰ ਤੇ, ਹਨਾ?
ਹਾਂਜੀ, ਜਮਾ ਬਾਰਡਰ ਤੇ, ਕੋਈ ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ ਤਾਰ ਹੀ ਹੋਣੀ ਆ।
ਹਾਂਜੀ ਹਾਂਜੀ।
ਠੀਕ ਹੈ, ਚਾਰ ਵਖ
ਗੁਰ ਹਾਂਜੀ, ਨਾਲ ਹੀ ਗੁਰਦੁਆਰਾ ਨੇੜੇ ਬਾਬਾ ਜਾਹਰ ਪੀਰ ਸਥਾਨ, ਬਿਲਕੁਲ ਨੇੜੇ।
ਆਪਣੇ ਘਰ ਦੇ ਬਿਲਕੁਲ ਨੇੜੇ, ਹਨਾ?
ਹਾਂਜੀ, ਵੱਡੀ ਨਿਸ਼ਾਨੀ।
ਵੱਡੀ ਨਿਸ਼ਾਨੀ। ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਤੇ ਆਹ ਵੈੜ ਤੋਂ ਜੇ ਸ਼ੁਰੂ ਕਰੀਏ ਤੇ ਵੀਰੇ ਇਹਦਾ ਕੀ ਹਿਸਾਬ ਕਿਤਾਬ, ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ, ਠੀਕ ਆ।
ਠੀਕ ਆ,
ਅੱਜ ਵੀਹਾਂ ਦਿਨਾਂ ਦੀ ਸੂਈ ਹੋਊਗੀ ਇਸ ਟਾਈਮ।
ਓਕੇ,
ਜਿਹੜਾ ਚੋਣ ਵਾਲਾ ਦੁੱਧ ਕੰਡੇ ਵਾਲਾ ਹੋਊਗਾ ਉੱਨੀ ਕਿਲੋ ਹੋਊਗਾ, ਅਠਾਰਾਂ ਕਿਲੋ ਦੀ ਆਪਣੀ ਗਾਰੰਟੀ ਹੋਊ। ਕੋਈ ਆਨਲਾਈਨ ਵੀ ਦੋ ਟਾਈਮ ਤਸੱਲੀ ਕਰ ਲਿਆ ਆਪਦੀ।
ਠੀਕ ਆ।
ਹਾਂਜੀ।
ਅਠਾਰਾਂ ਕਿਲੋ ਦੁੱਧ ਮੰਨਿਆ ਵੱਛੀ ਹੈ ਨਹੀਂ।
ਤੇ ਵੱਛੀ ਇਹਦੀ ਮਰ ਗਈ ਜੇ। ਹਾਂ, ਵੱਛੀ ਨਹੀਂ ਹੈਗੀ ਵੀਰ ਜੀ।
ਠੀਕ ਹੈ,
ਹਾਂਜੀ। ਤੇ ਖੋਲ।
ਕੱਢ ਦਿਓ ਬਾਹਰ ਇਹਨੂੰ, ਕੋਈ ਗੱਲ। ਸੂਆ ਦੂਜਾ, ਚੋਣ ਚਾਣ ਤਾਂ ਬਹੁਤ ਚੰਗਾ ਹੋਊਗਾ।
ਹਾਂਜੀ, ਸੂਆ ਦੂਜਾ। ਹਾਂਜੀ ਹਾਂਜੀ।
ਬਾਕੀ ਲੇਵਾ ਭਾਂਡਾ ਦੇਖੋ, ਥੋੜੀ ਮਸਤੀ ਕਰਦੀ ਹੈ।
ਡੰਗਰ ਕੱਢੇ ਨਹੀਂ ਨਾ ਕਦੀ ਬਾਹਰ ਸੰਧੂ ਸਾਹਿਬ।
ਹਾਂ, ਅੰਦਰ ਬੱਧੀਆਂ ਸੀ ਤੇ ਇਹਨਾਂ ਨੂੰ ਮਸਾਂ ਜਿਵੇਂ ਕਹਿ ਦਈਏ ਖੁੱਲਾ ਥਾਂ ਬਾਹਰ ਲੱਭਿਆ ਤੇ ਚੌੜ ਕਰਦੀ ਹੈ।
ਹਾਂਜੀ ਹਾਂਜੀ
ਬਾਕੀ ਪਸ਼ੂ ਸੱਜਰ ਦਾ ਲੇਵਾ ਭਾਂਡਾ ਦੱਸ ਦਿੰਦਾ ਸੱਜਣੋ ਹਰਾ। ਦੇਖੋ, ਇੱਕ ਵੀਰ ਹਰਾ ਨੂੰ ਪਾ ਦਈਏ ਝਾਂਜਰਾਂ ਝੁੰਜਰਾਂ ਦੀਆਂ ਰੱਖੀਆਂ ਕਰਤੀ ਨਾ ਮਸਤੀ ਪੂਰੀ।
ਹਾਂਜੀ।
ਦੇਖ,
ਡੰਗਰ ਕੱਢੇ ਕੱਢੀ ਦੇ ਆ ਬਾਹਰ ਆ ਜੇ, ਕਿੰਨੇ ਦਿਨ ਹੋ ਗਏ ਬਾਹਰ ਹੀ ਨਹੀਂ ਕੱਢੇ।
ਠੀਕ।
ਤੇ ਸੱਜਣੋ, ਨਾੜਾਂ ਨੂੜਾਂ ਦੇਖਿਓ ਉਹਦੇ ਲੇਵੇ ਦੇ ਨਾ, ਹਵਾਨੇ ਦੇ ਗੁੰਦੀ ਪਈ ਆ।
ਚੋਣ ਚਾਣ ਸੰਧੂ ਸਾਹਿਬ ਸੌ ਦੀਆਂ ਸੌ ਹੀ।
ਠੀਕ ਆ ਵੀ, ਐ ਨਹੀਂ ਹੈਗਾ ਕੋਈ ਚੱਕਰ।
ਹਾਂਜੀ, ਨਹੀਂ ਨਹੀਂ, ਬਿਲਕੁਲ ਓਕੇ ਹੋਊ ਚੋਣ ਤੇ, ਠੰਡੀਆਂ ਸੀਲ ਚੋਣ ਵੀ।
ਅਠਾਰਾਂ ਦੁੱਧ ਤਿਆਰ ਮਿਲ ਜੂ।
ਹਾਂਜੀ ਹਾਂਜੀ, ਬਿਲਕੁਲ। ਦੁੱਧ ਉੱਨੀ ਹੋਊਗਾ, ਆਪਾਂ ਅਠਾਰਾਂ ਦੱਸਣਾ।
ਠੀਕ ਆ।
ਹਾਂਜੀ।
ਤੇ ਇਹਦਾ ਵੀਰੇ ਰੇਟ ਕੀ ਕਰਾਂਗੇ?
ਇਹਦਾ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀ ਜਾਈਏ, ਸੱਠ ਕਰਾ ਲਓ, ਪੈਂਹਠ ਕਰਾ ਲਓ, ਜੈਸ ਨੋ ਪਚਵੰਜਾ ਹਜ਼ਾਰ ਦੀ ਹੋਣੀ ਆ। ਹਾਂ ਨਾ।
ਪਚਵੰਜਾ ਹਜ਼ਾਰ ਦੀ।
ਹਾਂਜੀ
ਬਾਕੀ ਲੈਣ ਵਾਲੇ ਨੂੰ ਵੀ ਨਹੀਂ ਮਾੜੀ, ਜਿਵੇਂ ਤਾਜੀ ਸੂਈ ਸਾਈ ਦੀ ਵੀਡੀਓ ਹੈਗੀ।
ਹਾਂਜੀ ਵੀਰ ਜੀ, ਤਾਜੀ ਸੂਈ ਆ। ਬਾਕੀ ਸੰਧੂ ਸਾਹਿਬ ਚਲੋ ਆਈ ਤੇ ਹੁਣ ਉੱਚੀ ਹੀ, ਹੁਣ ਕੀ ਕਰ ਸਕਦੇ ਆ ਜਦੋਂ ਮੰਨ ਲਓ ਕਿ ਬੱਚਾ ਤਾਂ ਠਾਂ ਹੋ ਗਿਆ ਹੈ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਆ, ਸਹੀ। ਤੇ ਆਇਆ ਆ ਦਾ
ਇਹਨੂੰ ਸੰਧੂ ਸਾਹਿਬ ਉਹ ਬੱਚਾ ਵੱਛੀ ਇਹਦੇ ਮਗਰ, ਪੰਦਰਾਂ ਦਿਨ ਦੀ ਸੂਈ ਹੋਊਗੀ।
ਓਕੇ, ਕੱਢ ਦੇ ਇਹਨੂੰ ਵੀ ਬਾਹਰ।
ਇਸ ਟਾਈਮ ਬਾਈ ਕਿਲੋ ਕੰਡੇ ਵਾਲਾ ਦੁੱਧ ਹੋਊਗਾ, ਹੋਊਗਾ ਹੋਊਗਾ ਤੇਈ, ਇਸ ਟਾਈਮ ਬਾਈ ਕਿਲੋ ਦੁੱਧ ਆਪਾਂ ਚੁਆ ਕੇ ਦੇਵਾਂਗੇ।
ਹਾਂ, ਬੱਚੇ ਦੀ ਲੈ ਬਾਈ ਚਵਾ ਕੇ ਦੇ ਦਿਆਂਗੇ, ਹੋਊਗਾ ਤੇ ਆ ਵੱਛੀ ਇਹਦੇ ਕੋਲੇ ਆ,
ਹਾਂਜੀ ਹਾਂਜੀ। ਆਹ ਵੱਛੀ ਇਹਦੇ ਕੋਲ, ਪੰਦਰਾਂ ਦਿਨ ਹੋ ਗਿਆ ਇਸ ਸੂਈ ਨੂੰ।
ਪੰਦਰਾਂ ਦਿਨਾਂ ਦੀ ਸੂਈ, ਵੱਛੀ ਬਹੁਤ ਟੌਪ ਦੀ ਹੈ ਨਾ।
ਹਾਂਜੀ ਹਾਂਜੀ
ਓਕੇ ਓਕੇ, ਬਹੁਤ ਚੰਗਾ ਦੁੱਧ ਆ ਕੋਲ ਕੋਲੇ ਹੈ ਨਾ।
ਹਾਂਜੀ ਹਾਂਜੀ। ਦੁੱਧ ਹਜੇ ਵੀ ਵੱਧ ਜੇਗੀ, ਪੱਠੇ ਪੁੱਠੇ ਕੱਲ ਦੇ ਹੀ ਅਜੇ ਲੱਗੇ ਸ਼ੁਰੂ ਹੋਣ, ਹਰਿਆ ਹੁਰਿਆ ਨਹੀਂ ਹੈਗਾ।
ਠੀਕ ਹੈ, ਲੈ ਚਲੋ ਇਹਨੂੰ ਕਰਮ ਵਾਲੀ ਨੂੰ ਬੰਨ ਦੇ।
ਹਾਂਜੀ
ਇਹ ਜਰਸੀ ਕ੍ਰਾਸ ਆ ਗਈ ਹੈ ਨਾ,
ਹਾਂਜੀ ਹਾਂਜੀ ਹਾਂਜੀ। ਸਾਹੀਵਾਲ ਜਰਸੀ ਦਾ ਕ੍ਰਾਸ ਜਿਹਾ। ਹਾਂਜੀ, ਬਾਕੀ ਗਾਂ ਵੱਡੀਆਂ ਚ ਆ ਗਈ ਆ, ਵੱਡੀ ਵੈੜ ਆ ਗਈ।
ਵੱਡੀ ਵਹਿੜ ਆ, ਲੇਵਾ ਵੀ ਬਹੁਤ ਆ, ਤਾਂ ਹੀ ਦੁੱਧ ਕੱਢਦੀ ਆ।
ਹਾਂਜੀ ਹਾਂਜੀ ਹਾਂਜੀ। ਚੋਣ ਚਾਨ ਵੀ ਇਹ ਵੀ ਸੌ ਦੀ ਸੌ ਹੀ ਆ ਜੀ।
ਨਾੜ ਵੀ ਦੁੱਧ ਵਾਲੀ, ਰੱਸਾ ਪੈਪ ਹੀ ਉੱਥੇ
ਬਹੁਤ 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 ਮੋਟੀਆਂ ਮੋਟੀਆਂ ਨਾਰਾਂ, ਸੌ ਸੌ ਹੀ ਹੈ।
ਆਹ ਬਾਈ ਕਿਲੋ ਦੁੱਧ ਮੂੰਹ ਨਾਲ ਹੀ ਕਹਿਤਾ ਅਸਕਰ ਆਪਾਂ।
ਸੰਧੂ ਸਾਹਿਬ ਚਵਾ ਕੇ ਦਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਕਰਮ ਵਾਲੀ ਨੂੰ ਲੇਵਾ ਵੀ ਦੱਸਦਾ ਨਾ ਵੀ ਦੁੱਧ ਦੇ ਦੂ।
ਹਾਂਜੀ ਹਾਂਜੀ ਹਾਂਜੀ।
ਇਹ ਇਹਦਾ ਰੇਟ ਕੀ ਹੈ ਫਿਰ?
ਇਹਦਾ ਰੇਟ ਸੰਧੂ ਸਾਹਿਬ ਪਝੱਤਰ ਹਜ਼ਾਰ ਮੁੱਲ, ਸੱਤਰ ਹਜ਼ਾਰ ਦੀ ਜੈਸ ਨੋ ਜਿਹੜੀ ਦੇਣੀ ਹੈ।
ਸੱਤਰ ਹਜ਼ਾਰ ਦੀ ਦੇ ਦਿਆਂਗੇ, ਮਗਰ ਵੱਛੀ, ਬਾਈ ਕਿਲੋ ਦੁੱਧ,
ਹਾਂਜੀ, ਬਾਈ ਕਿਲੋ ਦੁੱਧ ਇਸ ਟਾਈਮ ਚਵਾ ਦਾਂਗੇ। ਆਪਦੀ ਦੋ ਟਾਈਮ ਤਸੱਲੀ ਕਰ ਲੈ ਕੋਈ, ਇੱਕ ਟਾਈਮ ਵੀਡੀਓ ਕਾਲ ਤੇ ਕਰ ਲੈ, ਦੂਜੇ ਟਾਈਮ ਕੋਈ ਆਣ ਕੇ ਆਪਦੀ ਕਰ ਲੈ।
ਜਿਵੇਂ ਕਿਸੇ ਦੇ ਮਨ ਨੂੰ ਸਕੂਨ ਆ ਉਵੇਂ ਤਸੱਲੀ ਕਰ।
ਹਾਂਜੀ ਹਾਂਜੀ ਹਾਂਜੀ।
ਆਹ ਵੱਛੀ ਤੋਂ ਆਹ ਹੁਣ ਇਹਦਾ ਕੀ ਹਿਸਾਬ?
ਇਹ ਸੰਧੂ ਸਾਹਿਬ ਪਹਿਲਣ ਵੱਛੀ ਸੂਈ ਹੈ, ਠੀਕ ਹੈ।
ਠੀਕ ਆ,
ਇਹਨੂੰ ਸੂਈ ਨੂੰ ਅੱਜ ਦੋ ਮਹੀਨੇ ਹੋ ਗਏ ਆ, ਅੱਜ ਚੌਦਾਂ ਦਿਨ ਇਹਨੂੰ ਟੀਕਾ ਲੱਗੇ ਨੂੰ ਵੀ ਹੋ ਗਏ, ਗਾਂ ਇਹ ਆਈ ਹੋਈ ਨੂੰ।
ਓਕੇ। ਦੂਜੇ ਸੂਏ ਲਈ
ਠੀਕ ਹੈ। ਹਾਂਜੀ, ਇਹਦੇ ਥੱਲੇ ਵੀ ਦੁੱਧ ਸਤਾਰਾਂ ਹੀ ਹੋਊਗਾ, ਇਸ ਟਾਈਮ ਸੋਲਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਦੁੱਧ ਸਤਾਰਾਂ ਹੋਊਗਾ, ਸੋਲਾਂ ਚਵਾ ਕੇ ਦੇਵਾਂਗੇ।
ਹਾਂਜੀ
ਠੀਕ ਹੈ, ਠੀਕ ਹੈ, ਠੀਕ। ਥੋੜੀ ਮਸਤੇਵਾ ਕਰਦੀਆਂ ਨਾ।
ਹਾਂਜੀ।
ਬਾਕੀ ਚੋਣ ਚਾਨ ਤਾਂ ਬਹੁਤ ਚੰਗਾ ਹੋਊ,
ਚੋਣ ਚੋਣੇ ਵੀ ਸੌ ਦੀ ਸੌ ਹੀ ਹੋਊਗੀ ਜੀ।
ਥਣ ਬਹੁਤ ਚੰਗਾ ਲੱਗਾ,
ਚੋਣ ਚਾਣ ਬੜੀਆਂ ਠੰਡੀਆਂ।
ਥਣ ਬਹੁਤ ਦੂਰਾ ਲੱਗਾ ਵੱਛੀ ਨੂੰ।
ਹਾਂਜੀ ਹਾਂਜੀ
ਇਹ ਤਾਂ ਜਿਹੜਾ ਸੱਜਣਾ ਮੰਨ ਲਾ ਗਾਂ ਸਾਂਭ ਲੂਗਾ, ਰੁਪਈਏ ਵੀ ਬਹੁਤ ਲਾਊ।
ਹਾਂਜੀ ਹਾਂਜੀ। ਤੁਹਾਨੂੰ ਪਤਾ ਸੰਧੂ ਸਾਹਿਬ ਗਾਂ ਨੂੰ ਦੂਜੇ ਸੂਏ ਪੂਰੀ ਵੱਡੀ ਵੱਛੀ ਬਣੂਗੀ।
ਹਾਂ, ਥਣ ਦਾ ਸਾਈਜ਼ ਚੈੱਕ ਕਰਾ ਨਾ, ਥਣ ਉਹ ਕੁਛ ਹੋਊ।
ਹਾਂਜੀ
ਕਿਵੇਂ ਨਾ ਬਹੁਤ ਸ਼ਾਨਦਾਰ ਥਣ ਲੱਗਾ ਹੋਇਆ ਕਰਮਾਂ ਵਾਲੀ।
ਹਾਂਜੀ,
ਇਹਦਾ ਰੇਟ ਫਿਰ ਗੁਰਪ੍ਰੀਤ ਵੀਰੇ
ਇਹਦਾ ਸੰਧੂ ਸਾਹਿਬ ਮੁੱਲ ਸੱਠ ਕਰਾ ਲਓ, ਪਚਵੰਜਾ ਕਰਾ ਲਓ, ਜੈਸ ਨੋ ਹੀ ਪੰਜਾਹ ਹਜ਼ਾਰ ਦੀ ਦੇਣੀ ਹੈ।
ਪੰਜਾਹ ਹਜ਼ਾਰ ਦੀ ਵੱਛੀ ਦੇ ਦਿਆਂਗੇ, ਦੁੱਧ ਸੋਲਾਂ ਦੇ ਦਿਆਂਗੇ ਨਾਲ।
ਹਾਂਜੀ, ਦੁੱਧ ਸੋਲਾਂ ਕਿਲੋ ਮਿੰਦਾਂਗੇ, ਹੋਊ ਸਤਾਰਾਂ ਸੋਲਾਂ ਕਿਲੋ ਮਿੰਦਾਂਗੇ।
ਠੀਕ ਆ, ਤੇ ਟੀਕਾ ਵੀ ਲੱਗਾ।
ਹਾਂਜੀ ਹਾਂਜੀ, ਅੱਜ ਚੌਦਾਂ ਦਿਨ ਹੋ ਗਏ ਆਈ ਹੋਈ ਨੂੰ ਇਹਨੂੰ।
ਰੁੱਤ ਸੋਹਣੀ, ਮਹਾਰਾਜ ਦੀ ਕਿਰਪਾ ਨਾਲ ਰਹਿ ਜਾਣਾ ਇਹਨੇ ਹਨਾ।
ਹਾਂਜੀ ਹਾਂਜੀ ਹਾਂਜੀ, ਪਹਿਲੋਂ ਵੀ ਕੂਲੀ ਵੱਛੀ ਸੂਈ ਆ, ਠੀਕ ਨੇ ਗੱਲ, ਦੰਦਾਂ 'ਚ ਹੀ ਆ ਅਜੇ।
ਹਾਂ, ਦੰਦਾਂ 'ਚ ਕਿਆ ਬਾਤ। ਇੱਕ ਇਹ ਵਾਲੀ।
ਇਹ ਆ ਗਈ ਗੱਬਣ ਵੱਛੀ ਸੰਧੂ ਸਾਹਿਬ।
ਅੱਛਾ, ਇਹ ਤਿਆਰ ਆ ਸੂਣ ਨੂੰ?
ਹਾਂਜੀ ਹਾਂਜੀ, ਇਹ ਅੱਠ ਤੋਂ ਦਸ ਦਿਨ ਰਹਿੰਦੇ ਆ ਜੀ ਇਹਦੇ ਟਾਈਮ ਦੇ ਵਿੱਚ।
ਓਕੇ ਓਕੇ, ਅੱਠ ਤੋਂ ਦਸ ਦਿਨ।
ਹਾਂਜੀ, ਦੂਜਾ ਸੂਆ ਵਹਿੜਿਆ ਵੀ।
ਠੀਕ ਆ, ਦਿਨ ਲੈ ਜੂ
ਦਿਨ ਸੰਧੂ ਸਾਹਿਬ ਅਜੇ ਅੱਠ ਤੋਂ ਦਸ ਦਿਨ ਇਹਦੇ ਟਾਈਮ ਮੁਤਾਬਿਕ ਹੀ ਰਹਿੰਦੇ ਆ। ਚਲੋ ਉੱਪਰ ਵੀ ਖੜਨੇ ਆ, ਤੁਹਾਨੂੰ ਪਤਾ। ਹਾਂਜੀ
ਹਾਂ, ਦਸ ਬਾਰਾਂ ਦਿਨ ਪੱਕੇ, ਪੰਦਰਾਂ ਵੀ ਲੈ ਜੇ ਤਾਂ ਲੈ ਜੇ।
ਸ਼ਾਹ ਜੀ, ਉਹ ਤੇ ਤੁਹਾਨੂੰ ਪਤਾ ਲੈ ਹੀ ਜਾਣੇ ਦਿਨ, ਚਲੋ ਜਿਹੜੇ ਡੇਟ ਮੁਤਾਬਕ ਰਹਿੰਦੇ ਇਹਦੇ।
ਠੀਕ ਆ, ਬਾਕੀ ਦੁੱਧ ਚੰਗਾ ਦਿੱਤਾ ਹੋਊ ਇਹਨੇ।
ਹਾਂਜੀ, ਦੁੱਧ ਸ਼ਾਹ ਜੀ ਪਹਿਲੇ ਸੂਏ ਅਠਾਰਾਂ ਕਿਲੋ ਆਪਾਂ ਚੋਇਆ ਇਹਦਾ। ਹਾਂਜੀ,
ਥਣਾ ਥੁਣਾ ਨੂੰ ਤਾਂ ਬੇਫਿਕਰੀ।
ਬੇ ਤੁਰਕੋ ਕੇ ਸ਼ਾਹ ਜੀ ਆਪਦੀ ਕੋਈ ਆਨਲਾਈਨ ਮੰਗਾ ਲੇ, ਟਿੱਪ ਕੇ ਰੁਪਈਏ ਦੇ ਦੇ ਆਪਾਂ ਨੂੰ।
ਠੀਕ ਆ, ਇਹਦਾ ਰੇਟ ਕਿੱਡਾ ਕਸ਼ਾ?
ਠੀਕ ਹੈ, ਇਹ ਢਿੱਲ ਢੁੱਲ ਬਹੁਤ ਆ, ਬੜੀ ਬੰਨੀ ਅਜੇ।
ਇਹਦਾ ਬੜੀ ਬਣੂਗੀ ਹਜੇ, ਫੇਰ ਜੋ ਪੂਣੀ ਵੀ ਨਹੀਂ ਕੱਤੀ ਇਹਨੇ।
ਹਾਂਜੀ, ਬੜੀ ਬਣੂਗੀ।
ਕਿਆ ਬਾਤ।
ਇਹਦਾ ਮੁੱਲ ਹੈਗਾ ਸ਼ਾਹ ਜੀ ਸੱਤਰ, ਯੈਸ ਨੋ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ,
ਠੀਕ ਆ, ਮੁੱਲ ਸੱਤਰ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਮੂੰਹ।
ਨਹੀਂ ਠੀਕ ਆ ਯਾਰ, ਓਕੇ ਰਿਪੋਰਟ ਇਹਦਾ ਜਿਹੜਾ ਲੈ ਗਿਆ ਯਾਦ ਹੀ ਕਰ, ਦੁੱਧ ਬਹੁਤ ਦੇ ਦੂ, ਵੀਹ ਬਾਈ
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਐਰ ਕੀ ਪਹਿਲੇ ਸੂਏ ਤੁਹਾਨੂੰ ਦੱਸਿਆ ਅਠਾਰਾਂ ਕਿਲੋ ਚੋਇਆ ਆਪਾਂ।
ਦੇ ਦੂਗੀ ਯਾਰ।
ਹਾਂਜੀ, ਆਪਣੇ ਘਰ ਦੇ ਪਸ਼ੂ ਆ ਸਾਰੇ, ਕੋਈ ਆਪਾਂ ਮੁੱਲ ਦੇ।
ਠੀਕ ਆ, ਸੱਜਣੋ ਇਹ ਸੀਗੀ ਜੀ ਮੰਡੀ ਤੇ ਰਾਜੋ ਪੱਟੀ ਜ਼ਿਲ੍ਹਾ ਤਰਨਤਾਰਨ ਆ ਗਿਆ। ਸਾਰੀਆਂ ਗਾਵਾਂ ਚਾਰਾਂ ਦਾ ਚਾਰਾਂ ਦਾ ਲੇਖਾ ਜੋਖਾ ਲੈ ਦਾਂਗੇ। ਹੱਥ ਬੰਨ੍ਹ ਕੇ ਇਹ ਬੇਨਤੀ ਹੁੰਦੀ ਹੈ ਵੀ ਜਿਹੜਾ ਪਸ਼ੂ ਖਰੀਦਦੇ ਹੋ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਧੰਨਵਾਦ। ਵੀਡੀਓ ਐਂਡ ਤੱਕ ਵੇਖੀ, ਟਾਈਮ ਕੱਢ ਕੇ ਆ ਕੇ ਵੇਖੋ, ਪਸੰਦ ਆਊਗੀ ਤਸੱਲੀ ਕਰਿਓ ਖਰੀਦੀ। ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ।